ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇਸ ਵੀਡੀਓ ਦੇ ਵਿੱਚ। ਅੱਜ ਅਸੀਂ ਲੈ ਕੇ ਆਏ ਹਾਂ ਸਾਡੇ ਪੰਜਾਬ ਦੇ ਕਿਸਾਨ ਵੀਰਾਂ ਲਈ ਬਹੁਤ ਹੀ ਅੱਛੀ ਖੁਸ਼ਖਬਰੀ, ਜੋ ਕਿ ਕਿਸਾਨਾਂ ਨੂੰ ਇੱਕ ਬਹੁਤ ਹੀ ਸੁਨਹਿਰੀ ਤੋਹਫਾ ਦਿੰਦਾ ਹੈ। ਦੋਸਤੋ, ਅੱਜ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਕਿਸ ਤਰ੍ਹਾਂ ਕਿਸਾਨ ਅਤੇ ਪੰਜਾਬ ਦੀ ਯੁਵਾ ਪੀੜ੍ਹੀ, ਜੋ ਕਿ ਕੋਈ ਜੋਬਸ ਨਹੀਂ ਕਰ ਰਹੀਆਂ, ਉਹਨਾਂ ਦੇ ਲਈ ਇੱਕ ਰੁਜ਼ਗਾਰ ਲਈ ਬਹੁਤ ਹੀ ਵਧੀਆ ਮੌਕਾ। ਤੁਸੀਂ ਦੇਖ ਸਕਦੇ ਹੋ, ਅੱਜ ਅਸੀਂ ਪਹੁੰਚੇ ਹੋਏ ਹਾਂ fulla di kheti ਦੇ ਫਾਰਮ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਰੰਗ ਬਿਰੰਗੇ ਫੁੱਲ ਅਤੇ ਬਹੁਤ ਹੀ ਜ਼ਿਆਦਾ ਵਰਾਇਟੀ ਵਾਲੇ ਫੁੱਲ ਦੇਖ ਸਕਦੇ ਹੋ। ਤੁਸੀਂ ਇੱਥੇ ਦੇਖ ਸਕਦੇ ਹੋ ਹਰ ਤਰ੍ਹਾਂ ਦੇ ਫੁੱਲ ਉਗਾਏ ਹੋਏ। ਦੋਸਤੋ, ਜੇ ਤੁਹਾਨੂੰ ਦੱਸਿਆ ਜਾਵੇ ਕਿ ਤੁਹਾਨੂੰ ਇਸ ਜਗ੍ਹਾ 'ਤੇ ਨੌਕਰੀ ਦਿੱਤੀ ਗਈ ਹੈ ਅਤੇ ਤੁਹਾਡਾ ਆਫਿਸ ਜੋ ਹੈ ਉਹ ਫੁੱਲਾਂ ਨਾਲ, ਰੰਗ ਬਿਰੰਗੇ ਫੁੱਲਾਂ ਨਾਲ ਬਣਿਆ ਹੋਇਆ ਹੈ, ਤਾਂ ਤੁਹਾਡਾ ਕਿਉਂ ਹੀ ਨਹੀਂ ਉੱਥੇ ਜਾਣ ਨੂੰ ਦਿਲ ਕਰੇਗਾ? ਮੱਲੋ ਮੱਲੀ ਇਹੋ ਜਿਹਾ ਕੰਮ, ਇਹੋ ਜਿਹਾ ਕਾਰੋਬਾਰ ਕਰਨ ਲਈ ਕਿਉਂ ਕਿਸੇ ਦਾ ਦਿਲ ਨਹੀਂ ਕਰੇਗਾ? ਦੋਸਤੋ, ਹਾਂਜੀ, ਤੁਹਾਡੇ ਲਈ ਸੁਨਹਿਰੀ ਮੌਕਾ ਕਿਸਾਨਾਂ ਲਈ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਨਾਜ ਦੀ ਖੇਤੀ ਤੋਂ ਇਲਾਵਾ ਸਾਡੇ ਕਿਸਾਨ ਵੀਰ ਫੁੱਲਾਂ ਦੀ ਖੇਤੀ ਵੀ ਕਰ ਸਕਦੇ ਹਨ। ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਲਈ ਇਹ ਬਹੁਤ ਹੀ ਅੱਛਾ ਮੌਕਾ ਹੈ। ਤੁਸੀਂ ਦੇਖ ਸਕਦੇ ਹੋ ਹਰ ਤਰ੍ਹਾਂ ਦੀ ਵਰਾਇਟੀ ਦੇ ਫੁੱਲ ਉਗਾਏ ਜਾਂਦੇ ਹਨ ਅਤੇ ਫੁੱਲਾਂ ਤੋਂ ਬਣਨ ਵਾਲੇ ਸੀਡ ਨੇ ਜੋ ਐਕਸਪੋਰਟ ਕੀਤੇ ਜਾਂਦੇ ਹਨ। ਇਹ ਬਹੁਤ ਹੀ ਵਧੀਆ ਕਾਰੋਬਾਰ ਮੰਨਿਆ ਗਿਆ ਹੈ। ਤੁਸੀਂ ਜਿਸ ਤਰ੍ਹਾਂ ਜਾਣਦੇ ਹੋ ਕਿ ਕਣਕ ਦੀ ਜਿਹੜੀ ਆਮਦਨ ਹੈ, ਇੱਕ ਕਿੱਲੇ ਦੇ ਵਿੱਚੋਂ ਘੱਟੋ ਘੱਟ 30 ਤੋਂ 32 ਹਜ਼ਾਰ ਤੱਕ ਦੀ ਆਮਦਨ ਪੈਦਾ ਕਰਦੀ ਹੈ। ਪਰ ਇੱਥੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇੱਕ ਏਕੜ ਤੋਂ ਜੇ ਤੁਸੀਂ ਫੁੱਲਾਂ ਦੀ ਖੇਤੀ ਕਰਦੇ ਹੋ ਤਾਂ 80,000 ਤੋਂ ਲੈ ਕੇ 1.5 ਲੱਖ ਤੱਕ ਦੀ ਇੱਕ ਏਕੜ ਤੋਂ ਆਮਦਨ ਤੁਸੀਂ ਪ੍ਰਾਪਤ ਕਰ ਸਕਦੇ ਹੋ। ਦੋਸਤੋ, ਬਹੁਤ ਹੀ ਜ਼ਿਆਦਾ ਪ੍ਰੋਫਿਟੇਬਲ ਡਾਈਵਰਸ ਖੇਤੀਬਾੜੀ ਹੈ ਇਹ। ਇਸ ਦੇ ਵਿੱਚ ਬਹੁਤ ਹੀ ਕਿਸਮਾਂ ਮਿਲਦੀਆਂ ਹਨ। ਤੁਹਾਨੂੰ ਬਕਾਇਦਾ ਕੰਪਨੀਆਂ ਵੱਲੋਂ ਸਿਖਾਇਆ ਵੀ ਜਾਂਦਾ ਹੈ ਕਿ ਕਿਸ ਤਰ੍ਹਾਂ ਖੇਤੀ ਕਰਨੀ ਹੈ, ਕਿਸ ਤਰ੍ਹਾਂ ਦੀਆਂ ਵਰਾਇਟੀਜ਼ ਮਿਲਦੀਆਂ ਹਨ, ਕਿਹੜੇ ਸੀਜ਼ਨ ਦੇ ਵਿੱਚ ਖੇਤੀ ਕੀਤੀ ਜਾਂਦੀ ਹੈ, ਉਗਾਉਣ ਦਾ ਤਰੀਕਾ ਕੀ ਹੈ, ਕਿੰਨਾ ਪਾਣੀ ਲਗਾਉਣਾ ਹੈ ਅਤੇ ਕਦੋਂ ਲਗਾਉਣਾ ਹੈ, ਕਿਹੜੀ ਫਸਲ ਨੂੰ ਕਿਹੜਾ ਕੀੜਾ ਲੱਗਦਾ ਹੈ, ਕਿਹੜੀ ਬਿਮਾਰੀ ਲੱਗਦੀ ਹੈ, ਉਸ ਦਾ ਇਲਾਜ ਕਿਵੇਂ ਕੀਤਾ ਜਾਂਦਾ ਹੈ, ਫਸਲ ਪੱਕਣੀ ਅਤੇ ਉਸ ਤੋਂ ਬਾਅਦ ਤੋੜਨੀ ਕਿਸ ਤਰ੍ਹਾਂ, ਇਕੱਠੇ ਜਾਂ ਇਕੱਲੇ ਇਕੱਲੇ, ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਸਿਖਾਈ ਜਾਂਦੀ ਹੈ। ਹਰ ਮਹੀਨੇ ਕੰਪਨੀਆਂ ਵੱਲੋਂ ਤੁਹਾਡੇ ਖੇਤਾਂ ਦੇ ਵਿੱਚ ਵਿਜ਼ਿਟ ਕਰਕੇ ਦੇਖਿਆ ਵੀ ਜਾਂਦਾ ਹੈ, ਨਿਗਾਹ ਵੀ ਰੱਖੀ ਜਾਂਦੀ ਹੈ।
ਬਹੁਤ ਹੀ ਵਧੀਆ ਅਤੇ ਬਹੁਤ ਹੀ ਸੁਨਹਿਰੀ ਮੌਕਾ ਇਹ ਨਜ਼ਰ ਆਉਂਦਾ ਹੈ ਅਤੇ ਨਾਲ ਹੀ ਬਹੁਤ ਹੀ ਜ਼ਿਆਦਾ ਖੂਬਸੂਰਤ ਵੀ ਲੱਗਦਾ ਹੈ। ਤੁਸੀਂ ਦੇਖ ਸਕਦੇ ਹੋ, ਅਸੀਂ ਇੱਥੇ ਇੱਕ ਫਾਰਮ ਦੇ ਵਿੱਚ ਪਹੁੰਚੇ ਹੋਏ ਹਾਂ ਜਿੱਥੇ ਫੁੱਲਾਂ ਦੀ ਖੇਤੀ ਕੀਤੀ ਜਾਂਦੀ ਹੈ। ਇੱਥੇ ਫਾਰਮ ਦੇ ਉੱਤੇ ਜਰਮੀਨੇਸ਼ਨ ਪਲਾਂਟਸ, ਪ੍ਰੋਸੈਸਿੰਗ ਪਲਾਂਟਸ ਬਣਾਏ ਗਏ ਹਨ। ਬੀਜ ਤਿਆਰ ਕੀਤੇ ਜਾਂਦੇ ਹਨ। ਬੀਜ ਤਿਆਰ ਕਰਕੇ ਉਹਨਾਂ ਤੋਂ ਪੌਦ ਤਿਆਰ ਕੀਤੀ ਜਾਂਦੀ ਹੈ, ਪਨੀਰੀ ਤਿਆਰ ਕੀਤੀ ਜਾਂਦੀ ਹੈ। ਕਿਸਾਨਾਂ ਨੂੰ ਪਨੀਰੀ ਵੀ ਫ੍ਰੀ ਦਿੱਤੀ ਜਾਂਦੀ ਹੈ ਅਤੇ ਬਨਾਵਟੀ ਖੂਬਸੂਰਤ ਫੁੱਲ ਵੀ ਉਗਾਏ ਜਾਂਦੇ ਹਨ, ਗਮਲੇ ਵੀ ਲਗਾਏ ਜਾਂਦੇ ਹਨ। ਤੁਸੀਂ ਕੁਛ ਵੀ ਖਰੀਦ ਸਕਦੇ ਹੋ ਇੱਥੋਂ। ਹਰ ਤਰ੍ਹਾਂ ਦੀਆਂ ਕਿਸਮਾਂ, ਕਾਫੀ ਤਰ੍ਹਾਂ ਦੀਆਂ ਕਿਸਮਾਂ ਦੇਖਣ ਨੂੰ ਮਿਲਦੀਆਂ ਹਨ ਇੱਥੇ, ਜਿਵੇਂ ਕਿ ਐਂਟੀਰੀਨਮ, ਜਿਸ ਨੂੰ ਡੋਗ ਫਲਾਵਰਸ ਕਿਹਾ ਜਾਂਦਾ ਹੈ, ਜ਼ੀਨੀਆਜ਼, ਕੋਸਮੋਜ਼, ਡੇਲੀਆਜ਼ ਅਤੇ ਪਿਟੋਨੀਆ ਦੀਆਂ ਬਹੁਤ ਸਾਰੀਆਂ ਕਿਸਮਾਂ ਤੁਸੀਂ ਦੇਖ ਸਕਦੇ ਹੋ। ਆਮ ਤੁਸੀਂ ਦੇਖਿਆ ਹੋਏਗਾ ਕਿ ਫੁੱਲਾਂ ਦੀ ਸਜਾਵਟ ਲਈ ਕਿੰਨੀ ਜ਼ਿਆਦਾ ਅੱਜ ਕੱਲ੍ਹ ਪ੍ਰਚਲਿਤ ਹੈ ਸਜਾਵਟ ਵਿਆਹਾਂ ਦੇ ਵਿੱਚ, ਫੰਕਸ਼ਨਾਂ ਦੇ ਵਿੱਚ। ਇਹ ਖੇਤੀ ਜੋ ਹੈ, ਇਸ ਦੇ ਬੀਜ ਜੋ ਹਨ ਐਕਸਪੋਰਟ ਕੀਤੇ ਜਾਂਦੇ ਹਨ ਬਾਹਰ ਬਹੁਤ ਸਾਰੀਆਂ ਕੰਟਰੀਜ਼ ਦੇ ਵਿੱਚ। ਇਹ ਬਿਜ਼ਨਸ ਬਹੁਤ ਹੀ ਵੱਡੇ ਲੈਵਲ 'ਤੇ ਚੱਲਦਾ ਹੈ, ਬਹੁਤ ਜ਼ਿਆਦਾ ਪ੍ਰੋਫਿਟੇਬਲ ਬਿਜ਼ਨਸ ਹੈ। ਬਾਹਰ ਜਿਵੇਂ ਕਿ USA, Europe, Holland, Poland, France, Iran, Iraq, UK, ਇਹਨਾਂ ਕੰਟਰੀਜ਼ ਦੇ ਵਿੱਚ ਇਹਨਾਂ ਬੀਜਾਂ ਦੀ, ਫੁੱਲਾਂ ਦੀ ਬਹੁਤ ਹੀ ਜ਼ਿਆਦਾ ਭਾਰੀ ਡਿਮਾਂਡ ਦੇਖੀ ਜਾਂਦੀ ਹੈ ਅਤੇ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਇਹ ਬਿਜ਼ਨਸ ਚਲਾਇਆ ਜਾ ਸਕਦਾ ਹੈ। ਤੁਹਾਨੂੰ ਥੋੜ੍ਹੀ ਜਿਹੀ ਇਸ ਚੀਜ਼ ਦੀ ਬਸ ਜਾਣਕਾਰੀ ਹੋਣੀ ਚਾਹੀਦੀ ਹੈ, ਥੋੜ੍ਹੀ ਜਿਹੀ ਇਸ ਨੂੰ ਫਸਲ ਨੂੰ ਉਗਾਉਣ ਲਈ ਕਿਸ ਤਰ੍ਹਾਂ ਜੋ ਜੋ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਥੋੜ੍ਹੀ ਜਿਹੀ ਤੁਹਾਨੂੰ ਇਸ ਦੇ ਬਾਰੇ ਸਟੱਡੀ ਕਰਨੀ ਪੈਂਦੀ ਹੈ ਥੋੜ੍ਹੀ ਜਿਹੀ। ਉਹ ਤੁਹਾਨੂੰ ਫਾਰਮਾਂ ਵੱਲੋਂ, ਕੰਪਨੀਆਂ ਵੱਲੋਂ ਖੁਦ ਸਿਖਾਇਆ ਜਾਂਦਾ ਹੈ। ਦੋਸਤੋ, ਇਹ ਕੰਟਰੈਕਟ ਫਾਰਮਿੰਗ ਵੀ ਕਰਦੇ ਹਨ ਕਿਸਾਨਾਂ ਦੇ ਨਾਲ, ਉਹਨਾਂ ਦੇ ਨਾਲ ਕੰਟਰੈਕਟ ਵੀ ਕਰਦੇ ਨੇ ਅਤੇ ਕੀ ਕੀ ਸਭ ਕੁਛ ਪਹਿਲਾਂ ਹੀ ਤਿਆਰ ਕੀਤਾ ਜਾਂਦਾ ਹੈ ਕੰਟਰੈਕਟ ਦੇ ਵਿੱਚ ਕਿ ਕਿੰਨੀ ਉਸਨੂੰ ਫਸਲ ਦੀ ਆਮਦਨ ਦਿੱਤੀ ਜਾਏਗੀ, ਕਿਸ ਤਰ੍ਹਾਂ ਸਾਰਾ ਕੁਛ ਕੀਤਾ ਜਾਏਗਾ, ਸੀਜ਼ਨ ਦੇ ਅਕੋਰਡਿੰਗ, ਫਸਲ ਦੇ ਅਕੋਰਡਿੰਗ ਸਭ ਕੁਛ ਪਹਿਲਾਂ ਹੀ ਫਿਕਸ ਕੀਤਾ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਲੀਲੀ ਦੇ ਪਲਾਂਟਸ ਨੇ, ਲੀਲੀ ਦੀਆਂ ਬਹੁਤ ਸਾਰੀਆਂ ਇੱਥੇ ਕਿਸਮਾਂ ਹਨ, ਹਰ ਇੱਕ ਤਰ੍ਹਾਂ ਦੇ ਪਿਟੋਨੀਆ ਦੀਆਂ ਬਹੁਤ ਕਿਸਮਾਂ ਹਨ। ਘੁੰਮਣ ਲਈ ਵੀ ਦੋਸਤੋ ਇੱਕ ਬਹੁਤ ਹੀ ਵਧੀਆ ਜਗ੍ਹਾ ਹੈ, ਬੱਚਿਆਂ ਨੂੰ ਇੱਥੇ ਪਿਕਨਿਕ 'ਤੇ ਲਿਆਂਦਾ ਜਾਂਦਾ ਹੈ। ਬਹੁਤ ਹੀ ਵਧੀਆ family time, quality time spend ਕੀਤਾ ਜਾਂਦਾ ਹੈ, ਜੋ ਕਿ ਬਹੁਤ ਜ਼ਿਆਦਾ ਨੌਲੇਜ ਨਾਲ ਭਰਪੂਰ ਹੈ। ਕਿਤਾਬਾਂ ਦੀ ਦੁਨੀਆ ਤੋਂ ਇੱਕ ਅਸਲ ਦੁਨੀਆ ਦਿਖਾਈ ਜਾਂਦੀ ਹੈ ਬੱਚਿਆਂ ਨੂੰ ਕਿ ਕਿਸ ਤਰ੍ਹਾਂ ਇਹ ਉਹਨਾਂ ਦੇ ਫੇਵਰੇਟ ਫੁੱਲ ਅਤੇ ਫਰੂਟਸ ਉਗਾਏ ਜਾਂਦੇ ਹਨ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਨਰਸਰੀਜ਼ ਅਤੇ ਹੋਮ ਗਾਰਡਨਿੰਗ ਲਈ ਬਹੁਤ ਵਧੀਆ ਮੌਕਾ ਹੈ ਇਹ। ਇੱਥੇ ਫਰਟੀਲਾਈਜ਼ਰਸ ਬਾਰੇ ਵੀ ਬਹੁਤ ਵਧੀਆ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਨੈਚੁਰਲ ਫਰਟੀਲਾਈਜ਼ਰਸ ਤੁਸੀਂ ਕਿਵੇਂ ਤਿਆਰ ਕਰ ਸਕਦੇ ਹੋ, ਜਿਵੇਂ ਕਿ ਇੱਕ ਜੋ ਐਗ ਸ਼ੈਲਜ਼ ਹੁੰਦੇ ਹਨ, ਜਿਨ੍ਹਾਂ ਨੂੰ ਕਿ ਘਰਾਂ ਵਿੱਚ ਆਮ ਸੁੱਟ ਦਿੱਤਾ ਜਾਂਦਾ, ਉਸ ਤੋਂ ਵੀ ਉਹਨਾਂ ਨੂੰ ਸੁਕਾ ਕੇ ਉਹਨਾਂ ਤੋਂ ਫਰਟੀਲਾਈਜ਼ਰ ਤਿਆਰ ਕੀਤੇ ਜਾਂਦੇ ਹਨ। ਹਰ ਤਰ੍ਹਾਂ ਦੀ ਨੌਲੇਜ ਦਿੱਤੀ ਜਾਂਦੀ ਹੈ ਇੱਥੇ। ਜ਼ਿਆਦਾਤਰ ਇਹ ਖੇਤੀ ਹੈ ਜੋ ਫੁੱਲਾਂ ਦੀ, ਇਹ ਕਣਕ ਨੂੰ ਰਿਪਲੇਸ ਕਰਦੀ ਹੈ। ਕਣਕ ਦੇ ਸੀਜ਼ਨ ਦੇ ਵਿੱਚ ਇਹ ਖੇਤੀ ਕੀਤੀ ਜਾਂਦੀ ਹੈ।
ਦੋਸਤੋ, ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ 70-80 ਏਕੜ ਦੇ ਵਿੱਚ ਇਹ ਫੁੱਲਾਂ ਦੀ ਖੇਤੀ ਕੀਤੀ ਹੋਈ ਹੈ। ਅਤੇ ਇੱਕ ਤਾਂ ਜਦੋਂ ਇਹ ਫੁੱਲ ਉੱਗਦੇ ਹਨ ਤਾਂ ਫੁੱਲ ਵੀ ਵੇਚੇ ਜਾਂਦੇ ਹਨ। ਵਿਆਹਾਂ ਸ਼ਾਦੀਆਂ 'ਚ, ਫੰਕਸ਼ਨਾਂ ਦੇ ਵਿੱਚ ਇਹਨਾਂ ਫੁੱਲਾਂ ਦੀ ਬਹੁਤ ਡਿਮਾਂਡ ਤੁਸੀਂ ਆਮ ਦੇਖੀ ਹੋਏਗੀ। ਅਤੇ ਜਦੋਂ ਇਹ ਫੁੱਲ ਪੱਕ ਜਾਂਦੇ ਹਨ ਤਾਂ ਇਹਨਾਂ ਤੋਂ ਬੀਜ ਵੀ ਤਿਆਰ ਕੀਤੇ ਜਾਂਦੇ ਹਨ, ਯਾਨੀ ਕਿ ਇੱਕ ਫਸਲ ਤੋਂ ਦੋ ਤਰ੍ਹਾਂ ਦੇ ਫਾਇਦੇ ਲਿੱਤੇ ਜਾ ਸਕਦੇ ਹਨ। ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਵੱਡੇ ਵੱਡੇ ਖੇਤ ਲੱਗੇ ਹੋਏ ਹਨ ਫੁੱਲਾਂ ਦੇ। ਹਰ ਇੱਕ ਤਰ੍ਹਾਂ ਦੀ ਤਕਰੀਬਨ 150 ਕਿਸਮ ਦੀ ਵਰਾਇਟੀ ਇੱਥੇ ਫੁੱਲ ਉਗਾਏ ਹੋਏ ਹਨ। ਦੋਸਤੋ, ਬਹੁਤ ਹੀ ਪ੍ਰੋਫਿਟ ਦੇ ਨਾਲ ਨਾਲ ਬਹੁਤ ਹੀ ਜ਼ਿਆਦਾ ਖੂਬਸੂਰਤ ਕੰਮ ਇਹ ਦੇਖਣ ਨੂੰ ਨਜ਼ਰ ਆਉਂਦਾ ਹੈ। ਦੋਸਤੋ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਕਣਕ ਦੀ ਖੇਤੀ ਦੇ ਮੌਸਮ ਦੇ ਵਿੱਚ ਇਹ ਖੇਤੀ ਕੀਤੀ ਜਾਂਦੀ ਹੈ ਅਕਤੂਬਰ ਤੋਂ ਸ਼ੁਰੂ ਹੋ ਕੇ ਅਤੇ ਮਾਰਚ ਅਪ੍ਰੈਲ ਤੱਕ ਇਸ ਦੀ ਖੇਤੀ ਹੈ ਜੋ ਕੰਪਲੀਟ ਹੁੰਦੀ ਹੈ। ਉਸ ਤੋਂ ਬਾਅਦ ਇਹਨਾਂ ਦੇ ਬੀਜ ਨੇ ਜੋ ਜਰਮੀਨੇਸ਼ਨ ਪਲਾਂਟ ਦੇ ਵਿੱਚ ਤਿਆਰ ਕੀਤੇ ਜਾਂਦੇ ਹਨ ਅਤੇ ਉਹਨਾਂ ਦੇ ਬੀਜਾਂ ਤੋਂ ਨਾਲੇ ਤਾਂ ਉਹ ਬੀਜ ਵੀ ਐਕਸਪੋਰਟ ਕੀਤੇ ਜਾਂਦੇ ਹਨ ਅਤੇ ਉਹਨਾਂ ਬੀਜਾਂ ਤੋਂ ਪੌਦ ਵੀ ਤਿਆਰ ਕੀਤੀ ਜਾਂਦੀ ਹੈ ਅਗਲੀ ਖੇਤੀ ਦੇ ਵਾਸਤੇ। ਤੁਸੀਂ ਦੇਖ ਸਕਦੇ ਹੋ ਹਰ ਤਰ੍ਹਾਂ ਦੇ ਫੁੱਲ ਇੱਥੇ ਦੇਖਣ ਨੂੰ ਮਿਲਦੇ ਹਨ। ਦੋਸਤੋ, ਅਜਿਹੀ ਭਰਪੂਰ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਪੰਜਾਬ ਦੀ ਰੌਣਕ ਨੂੰ ਵਧਾਉਣ ਵਾਲੀਆਂ ਹੋਰ ਵੀ ਖੂਬਸੂਰਤ ਜਗ੍ਹਾਵਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਵਾਂਗੇ। ਤਦ ਤੱਕ ਬਣੇ ਰਹੋ ਸਾਡੇ ਚੈਨਲ ਦੇ ਨਾਲ। ਪਲੀਜ਼ ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਧੰਨਵਾਦ ਜੀ।